ਕੋਈ ਹੋਰ ਨਹੀਂ ਹੋਇਆ ਦਰਿਨ ਹੋਇਆ ਕੋਈ ਕੀ ਆ ਇਹ ਕੀ ਆ ਇਹ ਕੀ ਆ ਇਹ ਜੀ ਮੈਂ ਮਾੜੀ ਮਾਂ ਦਾ ਕੀਤਾ ਜੀ ਅੱਜ ਇਹ ਬੜੇ ਗੁਰਬੀਤ ਬਾਬੋ ਦੇਖੇ ਤੇਰਾ ਭਾਈਆ ਗੁਰਬੀਤ ਤਮੇ ਹਾਂ ਮਾਰੂ ਕਰਦੇ ਹੋ ਕੀ ਕਰਨਾ ਹੰਬਲ ਬਖਾਲ ਸੁ ਮਾ ਦਾ ਸੁਖਜੀਤ ਪੁੱਤ ਮਾਂ ਦੀ ਬਾਹਾਂ ਲੀਂਦੀਆਂ ਕੀਤੀਆਂ ਪਈਆਂ ਕਟ-ਕਟ ਕੇ ਬਹੁਤ ਦੇਖੋ ਕਿੰਨੀ ਛੱਟ ਗਈਆਂ ਤਾਂ ਬਾਹਾਂ ਤੇ ਦੇਖੋ ਕਿੰਨੀ ਆ ਬਹੁਤ ਦੇਖੋ ਨੀਲਾ ਕੀਤਾ ਪਿਆ ਕਿੱਧਰ ਨੂੰ ਜਾਵੇ ਮਾਂ ਇਹ ਆਪ ਕੋਲ ਆਲੇ ਮਾਂ ਜੇ ਲਾਤੀ ਆਂ ਨਹੀਂ ਮੰਮਨਾਲਾ ਕੋਈ ਜਦੋਂ ਆਈ ਲੱਗਾ ਤੇ ਮਾ ਦਾ ਇਸ ਤਰ੍ਹਾਂ ਦੇ ਵਿੱਚ ਨਾ ਮੰਮਨ ਕਿਵੇਂ ਕਰਵਾ ਪੂੜਾ ਘਟਰ ਮਾਂ ਕਰਦੇ ਬੋਲ ਦੇਖੋ ਮੈਂ ਦਾਤਾ ਕੋਈ ਬੋਰ ਹੈ ਨਹੀਂ ਮੇਰਾ ਕੋਈ ਤਾਂ ਮੇਰੀ ਜਨਮ ਚਾਹੀਦਾ ਨਹੀਂ ਕੋਈ ਨਹੀਂ ਚਾਹੀਦਾ ਮਾਂ ਜੋ ਤੂੰ ਬਸ ਸਿਰਫ ਤੇਰੀਆਂ ਦੁਆ ਮਾਰ ਅਰਦਾਸਾਂ ਚਾਹੀਦੀਆਂ ਮਾਂ ਮਾਂ ਨੂੰ ਕੁੱਟਦਾ ਮਾਰਦਾ ਮਾਂ ਜਦੋਂ ਭੱਜਦੀਏ ਤੋਂ ਬਚਦੀ ਕੋਈ ਘਰੇ ਨਹੀਂ ਬਾੜਦਾ ਅਰਦਾਸ ਕਰਿਓ ਜਦੋਂ ਪਿੰਡ ਆਜੂਗਾ ਉਦੋਂ ਬਾਈ ਚੜ੍ਹਦੀ ਕਲਾ ਜੀ ਰਹਿਣਾ ਓਏ ਓ ਤੇਰੀ ਨੂੰ ਹੋਇਦੈ ਨੀ ਓਏ ਇਹ ਕੀ ਆ ਇਹ ਕੀ ਆ ਇਹ ਕੀ ਆ ਇਹ ਜੀ ਮੈਂ ਬਾਦਰੀ ਮਾਂ ਆ ਪੈਰ ਕੀਤਾ ਜੀ ਅੱਜ ਛੜੀ ਮਾਂ ਆ ਪੈਰ ਕੀਤਾ ਜੀ ਮੈਂ ਥੋੜੀ ਮਾਂ ਆ ਪੈਰ ਕੀਤਾ ਜੀ ਅੱਜ ਉਹ ਮੈਂ ਅੱਜ ਪਸੀ ਜੀ ਮੇਰੇ ਹਾਂ ਤੇ ਆਪਦੀ ਮਾਂ ਨੂੰ ਕੁੱਟੀ ਜਾਨਾ ਚੰਗੀ ਗਾਤੀ ਮਾਫ ਕਰ ਦੇ ਜੀ ਨਹੀਂ ਬੁਲੀ ਨਹੀਂ ਬਣਦਾ ਤੂੰ ਮਾਰਦਾ ਜੀ ਇਹ ਗੱਲਾਂ ਨਾ ਕਿ ਸੁਣਿਓ ਨੇ ਪਿੰਡ ਗੁਰਬੀਦ ਵਾਲਾ ਬੋਲ ਦੇ ਕੇ ਤੇਰਾ ਭਾਈ ਹੈ ਗੁਰਬੀਦ ਵਾਲਾ ਹਾਂ ਮਾਂ ਤੁਸੀਂ ਕਰ ਲਓ ਕੀ ਕਰਨੇ ਫਿਰ ਹੰਭ ਲੋ ਮੰਗਾ ਤੁਸੀਂ ਬੜੇ ਪਿੰਡ ਦਾ ਗਵਾਂਢੀ ਮੁੰਡਾ ਜਿੱਦਾਂ ਮੈਨੂੰ ਪੱਕਾ ਇਹਨੂੰ ਮਾਂ ਨਾਲ ਲੜਦਾਗਾ ਤੂੰ ਇਹ ਸੱਟ ਲੱਗ ਗਈ ਤੇ ਕੋਈ ਨਾ ਲੜਦਾ ਮੈਂ ਮਗਰ ਪਾਇਆ ਕਮਲਾ ਸਾਡੇ ਪਿੰਡ ਦੇ ਬੈਠੇ ਰਹੋ ਮਗਰ ਪਾਇਆ ਜਾਂਦਾ ਮੇਰੇ ਕਮਲਾ ਸਦਾਈ ਬਣ ਕੇ ਮੈਂ ਸੁਣਨ ਲੱਗਿਆ ਮੇਰੇ ਮਗਰ ਜਿਹੜੀ ਪਾਇਆ ਜਾਂਦਾ ਮਗਰ ਮੈਂ ਕਿਤੇ ਨਾ ਜਾਂ ਮੁਕਮਲ ਸੁਣੋ ਪਹਿਲਾਂ ਸੁਣਾਉਂਦੇ ਆ ਤੇ ਸੌਰੀ ਕਹਿੰਦਾ ਮੈਨੂੰ ਕੁਝ ਕਹਿੰਦਾ ਸੌਰੀ ਕਹਿੰਦਾ ਮਮਾ ਦਾ ਕਹਿਦਾ ਪਤ ਕੋਈ ਕੁਛ ਨਹੀਂ ਇਹਨੂੰ ਕਹਿੰਦਾ ਕੁਛ ਨਹੀਂ ਕਹਦਾ ਹੁਣ ਤਾਂ ਜਮਾ ਹੱਸਾ ਤੋ ਹੋਇਆ ਬਿਆ ਚਲ ਕਿਹੜਾ ਹੋਇਆ ਬੈਟਰ ਸਸੇ ਜੀ ਸੋ ਜੀ ਬਹੁਤ ਜ਼ਿਆਦੇ ਬੋਲਦਾ 15 ਦਾ ਕੁੜੀਆਂ ਮਹੀਨੇ ਦੀ ਜਰਦੇ ਦੀ ਆਖਾ ਜੀ ਤੇ ਨਹੀਂ ਲੈ ਆ ਕੇ ਦੰਦੇ ਤਾਂ ਮਾਰ ਨਾ ਜੀ ਮੈਂ ਖਾਂਦਾ ਵੀ ਲੈ ਕੇ ਦਿੰਦਾ ਮੈਂ ਖਾਂਦਾ ਸੀ ਵੀ ਲੈ ਕੇ ਫੜਾਉਂਦੇ ਨਹੀਂ ਟੱਕੇ ਨਾਲ ਕਿਹਨਾਂ ਕਰੀਂ ਤੁਹਾਨੂੰ ਫੜਾਉਣ ਦੇ ਮਾਰ ਖਾਂਦਾ ਨਹੀਂ ਮਰਦਾ ਜੀ ਖਾ ਕੇ ਜਮਾ ਅਜੀ ਹੈਗਾ ਜੀ ਮੈਂ ਤਾਂ ਮੁਝ ਜੀ ਗਰ ਜੇ ਪੂਪ ਪਾਵਦੇ ਦੀ ਕਰਦੇ ਨਾ ਤਾਂ ਵੀ ਖਰਦੇ ਮੈਂ ਤੁਜੀ ਜੀ ਹੁਣ ਮੈਨੂੰ ਪਤਾ ਲੱਗ ਗਿਆ ਤੇਰਾ ਚੰਗਾ ਜੀ ਨਹੀਂ ਅਭੀ ਚੰਗਾ ਵੀਰ ਚੰਗਾ ਵੀਰ ਚੰਗਾ ਵੀਰ ਚੰਗਾ ਵੀਰ ਚੰਗਾ ਵੀਰ ਹੁਣ ਤੂੰ ਇੱਥੇ ਰਹਿਣਾ ਵਾ ਚੰਗਾ ਜੀ ਅੱਜ ਸ਼ਿਵਾ ਕਰਨੀ ਹੈ ਜੀ ਮੈਂ ਕਿੰਨੇ ਦਿਨ ਸ਼ਿਵਾ ਕਰਨੀ ਆ ਦੱਸਾਂਗੇ ਤੈਨੂੰ ਅੱਛਾ ਜੀ ਚੰਗਾ ਜੀ ਖੁੱਲਾ ਸਮਾਂ ਲੈਣਾ ਤੈਨੂੰ ਚੰਗਾ ਜੀ ਚੰਗਾ ਵੀਰੇ ਜੀ ਮਾਂ ਕਰੇ ਲੇ ਮਾ ਜੰਦੀ ਲਾ ਕੇ ਆਈਆਂ ਛਾਂਪਨ ਆਲਾ ਕੋਈ ਨਹੀਂ ਛਡਾਉਣ ਆਈ ਨੱਗਰ ਤੇ ਰੋੜੇ ਮਾ ਦਾ ਇਤਾਂ ਜਿਹੇ ਵਿੱਚ ਦਾ ਨਾ ਨੰਨਾ ਨਾਲੇ ਕਈ ਪਤਨਰ ਮਾ ਦਾ ਮਾ ਕਰ ਲਈ ਪਾਸੇ ਰੋੜੇ ਮਾ ਦਾ ਕੰਦੀਆਂ ਗਾਣਾ ਇੰਨੀਆਂ ਕੱਢਦਾ ਏ ਉਹ ਨਾਲ ਕੌਣ ਆਇਆ ਥੋਡੇ ਦੁਨ ਹੀ ਆਇਆ ਸੀ ਮੈਂ ਗੱਦੀ ਲੈ ਕੇ ਤਾਂ ਆਕੇ ਲੱਕੀ ਆਈਆਂ ਗੱਦੀ ਜੀ ਲੈ ਕੇ ਇਹੇ ਭਰਾ ਇਹ ਤਾਂ ਕੋਸ ਨਹੀਂ ਇਕੱਲਾ ਹੀ ਆ ਇਹ ਭੈਣਾ ਕੋਸ ਨਹੀਂ ਹੈ ਮੋਟਾ ਬਾਹਰ ਬੈਠਾ ਧੀਆ ਬਾਹਰ ਬੱਠੀ ਆ ਇਹਦੇ ਇਹ ਨਹੀਂ ਬੱਠੀ ਇੱਕ ਅੱਲਾ-ਕੱਲਾ ਹੀ ਇਹ ਭਰਾ ਭੈਣ ਕੋਈ ਨਹੀਂ ਇਹ ਤਾਂ ਇਹ ਤਾਂ ਉਹ ਤਾਂ 15 ਸਾਲ ਦੀ ਸਤੂ ਦੀ ਬੱਖਰੀ ਹੋਣੀ ਗੱਲ ਹੈ ਮਾਤਾ ਕੱਲੀ ਕੋਈ ਨਹੀਂ ਬੱਠੀ ਡੈਡੀ ਇਹਨਾਂ ਦਾ ਵੀ ਪੂਰਾ ਹੋ ਗਿਆ ਡੈਡੀ ਤੁਮਹਾਰੀ ਬਹੁਤ ਬਹੁਤ ਕੱਟਦਾ ਤੇ ਵੀ 80 85 ਸਾਲ ਦੇ ਉਹ ਵੀ ਭੈਣੇ ਕੋਲੇ ਦੱਸ ਦੇ ਤੁਸੀਂ ਆਪਣੀ ਬੇਟੀਆਂ ਕੋਲੇ ਬੈਠਾ ਹਾਂ ਆਉਣੀ ਭੈਣ ਕੋਲੇ ਬੈਠੋ ਸੋਰੀ ਮੈਂ ਭੁੱਲ ਗਿਆ ਬੀਤ ਮੈਂ ਹੱਥ ਬੰਨ੍ਹਦੀ ਆ ਨਹੀਂ ਮੰਗ ਕੋਈ ਨਹੀਂ ਆਪਾਂ ਇਹਨੂੰ ਜ਼ਾਖਿਲ ਕਰ ਲੈਨੇ ਆ ਫਿਕਰ ਨਾ ਕਰ ਮਾਂ ਕਿਉਂਕਿ ਮੈਂ ਦਾਤਾ ਕੋਈ ਹੋਰ ਹੈ ਨਹੀਂ ਮੇਰਾ ਕੋਈ ਕਾਰਬਾਰ ਮੇਰੀ ਜੜੀ ਕੋਈ ਚਾਹੀਦਾ ਨਹੀਂ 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 ਕੋਈ ਨਹੀਂ ਚਾਹੀਦਾ ਮਾਂ ਜੋ ਤੂੰ ਬਸ ਸਿਰਫ ਤੇਰੀਆਂ ਦੁਆਵਾਂ ਮਰ ਅਰਦਾਸਾਂ ਚਾਹੀਦੀਆਂ ਮਾਂ ਕੋਈ ਨਹੀਂ ਛੁਡਉਂਦਾ ਕੋਈ ਕਰੇ ਮੇਰੀ ਮਾਮੂਂਦਾ ਖਾਣੇ-ਕਾਣੇ ਦੀ ਹੱਲਪ ਕਰੀਆ ਮੇਰੀ ਮੈਨੂੰ ਇਸ ਤੋਂ ਵੀ ਕੋਈ ਕਰੇ ਅਬਜਾਦੇ ਨੇ ਮਾਂ ਤੈਨੂੰ ਸੀ ਹੋਣਾ ਕੀ ਨਾ ਸੀ ਥਣ ਦਰਦਾ ਬਾਪ ਦਾ ਨੰਬਰ ਆ ਗਿਆ ਨੂੰ ਨੌਂ ਗਾਣੇ ਦੇਖੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਂ ਦਾ ਸੁਖਜੀਤ ਪੁੱਤ ਮਾਂ ਦੀ ਬਾਹਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ ਕੇ ਬੋਲਦੇ ਦੇਖੋ ਕਿੰਡੀ ਸੱਟ ਨੀਲ ਆ ਬਾਹਾਂ ਤੇ ਦੇਖੋ ਕਿੰਡੀ ਆ ਬੋਲ ਦੇਖੋ ਆ ਨੀਲਾ ਕੀਤਾ ਪਿਆ ਕਿੱਧਰ ਨੂੰ ਜਾਵੇ ਮਾਂ ਬਾਪ ਨੂੰ ਮਾਰਨ ਕੁੱਟਣ ਪੈਂਦਾ ਉਹ ਤਾਂ ਡਰਦਾ ਵਿਚਾਰਾ ਜਾ ਕੇ ਆਪਣੀਆਂ ਭੈਣਾਂ ਕੋਲੇ ਲੁੱਕ ਕੇ ਬਹਿ ਗਿਆ ਹੁਣ ਮਾਂ ਕਿੱਥੇ ਜਾਵੇ ਜਿੰਦਾ ਲਾ ਕੇ ਆਪਦੇ ਘਰ ਨੂੰ ਮਾਂ ਨੂੰ ਕੁੱਟਦਾ ਮਾਰਦਾ मां ਜਦੋਂ ਭੱਜਦੀਏ ਤੋਂ ਬਚਦੀ ਕੋਈ ਘਰੇ ਨਹੀਂ ਬਾੜਦਾ ਜੇ ਕਿਸੇ ਦੇ ਘਰੇ ਵੜ ਜਾਂਦੀ ਹੈ ਫਿਰ ਉਹਨਾਂ ਨਾਲ ਮਾਰਦਾ ਕੁੱਟਦਾ ਲੜਦਾ ਉਹ ਫਿਰ ਦਰਦੇ ਮਾਤਾ ਨੂੰ ਨਹੀਂ ਘਰੇ ਬਾੜਦੇ ਗੇਟ ਹੀ ਨਹੀਂ ਖੋਲਦਾ ਕੋਈ ਮਾਤਾ ਨੂੰ ਚੀਕਾਂ ਸੁਣ ਕੇ ਕੋਈ ਛੜਾਉਣ ਵੀ ਨਹੀਂ ਆਉਂਦਾ ਵੀ ਸਾਡੇ ਮਗਰ ਨਾ ਪੈ ਜਾਵੇ ਕੰਬਲਾ ਤੇ ਜਾਵੇ मां ਤੇ ਜਾਵੇ ਕਿੱਧਰ ਨੂੰ ਨਗਰ ਦੇ ਵਿੱਚ ਉਹ ਲੋਕ ਜਿਹੜੇ ਸਾਡੇ ਲੋਕ ਅਹਿਮਦ ਸ਼ਾਹ ਬਦਾਲੀ ਤੋਂ ਲੁੱਟੀਆਂ ਹੋਈਆਂ ਅਜੇ ਤਾਂ ਛੜਾ ਕੇ ਘਰੇ ਛੱਤੇ ਆਉਂਦੇ ਸੀ ਉਹ ਅੱਜ ਆਪਣੇਆਂ ਤੋਂ ਡਰਨ ਲੱਗ ਗਏ ਭਾਈ ਜਿਹੜੇ ਲੋਕ ਵੱਡੇ ਵੱਡੇ ਜੰਗੀ ਜੋਧਿਆਂ ਤੋਂ ਡਰਦੇ ਨਹੀਂ ਸੀ ਅੱਜ ਆਪਣੇਆਂ ਤੋਂ ਡਰਨ ਲੱਗ ਗਏ ਸਾਡੀ ਬੇਨਤੀ ਆ ਨਗਰਮੂਰੇ ਕਿੱਡੀ ਕਵੱਟੀ ਗੱਲ ਸੀ ਕੋਈ ਸਾਥ ਤਾਂ ਦੇਵੇ ਕੋਈ ਸ਼ਰੀਕੇ ਕਬੀਲੇ ਵਾਲੇ ਸਾਥ ਤਾਂ ਦੇਣ ਸਾਡੀ ਬੇਨਤੀ ਆ ਅਸੀਂ ਵੀਰੇ ਨੂੰ ਇੱਥੇ ਦਾਖਲ ਕਰਦੇ ਹਾਂ ਪਰ ਕਿੰਨਾ ਕੁ ਟਾਈਮ ਇੱਕ ਦਿਨ ਤੈਨੇ ਘਰ ਜਾ ਕੇ ਰਹਿਣਾ ਆਪਦੇ ਇਹਦਾ ਸਾਥ ਦੇਵੋ ਜੰਦਾਰੀ ਜੀ ਸਾਡੇ ਘਰੇ ਦਾ ਕੋਈ ਵਰਦਾਂ ਨਹੀਂ ਤਾਂ ਬਾਹਰ ਨਹੀਂ ਨਿਕਲਦਾ ਜੰਦੇ ਅੰਦਰੋਂ ਦੁਨੇ ਅੰਦਰ ਹੀ ਬਠਾ ਮਾਤਾ ਜੀ ਦਾ ਬਾਹ ਹੀ ਜਾਂਦਾ ਪਿੰਡ 'ਚ ਜਾਂਦਾ ਨਹੀਂ ਕਿਸੇ ਦੇ ਵੀ ਨਾ ਕਿਸੇ ਦੇ ਜਾਂਦਾ ਪਹਿਲਾਂ ਜਾਂਦਾ ਸੀ ਅੰਦਰ ਬਠਾ ਅੰਦਰ ਹੀ ਬਠਾ ਜੀ ਵਿੱਚ ਕੋਈ ਨਹੀਂ ਜਾਂਦਾ ਅੱਛਾ ਹੋਰ ਬਸ ਇੱਕ ਹੱਟੀ ਦਾ ਆਇਆ ਮਾਤਾ ਜੀ ਤੋਂ ਆਖਿਆ ਨਾ ਉਹ ਮਾਠੀ ਹੈ ਬਠਾ ਜੀ ਹੱਟੀ ਤੋਂ ਟੋਫੀਆਂ ਲੈਣ ਜਾਂਦਾ ਪੁੱਤ ਉਹ ਜਿਆਦਾ ਛੜਦਾ ਡੁੱਭ ਕੇ ਖਾਲਾ ਜਿਆਦਾ ਕਹਿ ਦਿੰਦਾ ਮੈਨੂੰ ਫਲਾਨਾ ਬੋਲਦਾ ਕਿ ਮੈਨੂੰ ਠੇਗੜਾ ਆ ਫਿਰ ਉਹੀ ਗੱਲ ਆ ਨਾ ਰਾਹ ਚੋਂ ਦੇ ਨੂੰ ਜਾਂ ਕਿਸੇ ਨੇ ਕਹਿਤਾ ਜਾਂ ਕੋਈ ਗੱਲ ਕਰਤੀ ਪਿੰਡ ਦਾ ਸਾਡਾ ਇੰਨਾ ਮੇਰਾ ਨਗਰ ਚੰਗਾ ਨਾ ਉੱਥੇ ਜਿੰਨਾ ਵੀ ਤੂੰ ਕਹਿ ਦੇ ਇੰਨਾ ਕੁਛ ਕਾਦਾ ਜਿੰਦਾ ਦਾ ਕੁੱਟ-ਕੁੱਟ ਕੇ ਹੋ ਹਲੂਆ ਬਗਾਰ ਦਿੰਦੇ ਉਹ ਫਿਰ ਵੀ ਪਾਸੇ ਦੀ ਲੰਘ ਜਾਂਦੇ ਨੇ ਆ ਜਾ ਫਲਾਨਾ ਕੋਈ ਤਰਾ ਮੇਰਾ ਕੁੱਟ ਕੇ ਦੇਖ ਅੱਛਾ ਆ ਜਾ ਫਲਾਨਾ ਤੂੰ ਵੀ ਆ ਜਾ ਆਟਾ ਪਹਿਉਣ ਵਾਲੇ ਨੂੰ ਪਹਿਉਣ ਨਹੀਂ ਦਿੰਦਾ ਬਾਹਤੇ ਵੱਲੀ ਨੂੰ ਬੱਠੀ ਨਹੀਂ ਆ ਤੂੰ ਬਰਨ ਨਹੀਂ ਦਿੰਦਾ ਮਸਾਂ ਮੈਂ ਤਨਾ ਅਗਲੇ ਮਸਾਂ ਤੇ ਕੇਦੇ ਨੇ ਕਰਤਾ ਤਾਂ ਕੁਛ ਨਹੀਂ ਗੇੜੇ ਨਾਲ ਨਿੰਬੂ ਗੇੜੇ ਨਾਲ ਕੰੰਜ ਵੀ ਗੇੜੇ ਨਾਲ ਪਾਊਡਰ ਗੇੜੇ ਨਾਲ ਦੁੱਧ ਗੇੜੇ ਨਾਲ ਦਹੀਂ ਮੇਰੇ ਬਾਤ ਤੇ ਕਰਾਈ ਤੇ ਨਹੀਂ ਜਦ ਤੱਕ ਮੈਨੂੰ ਜਦੇ ਕਾਉਂ ਕਰਦਾ ਤੱਕ ਡੱਕਾ ਕੋ ਵੀ ਚੱਕ ਕੇ ਵੀ ਨਹੀਂ ਪਿੰਦਾ ਮਾਂ ਦੱਸਦੀ ਐ ਮੇਰਾ ਪਿੰਡ ਚੰਗਾ ਮੇਰਾ ਨਗਰ ਚੰਗਾ ਵਾ ਚੰਗਿਆਂ ਨੂੰ ਧੰਨਵਾਦ ਵੀ ਆ ਵਧਾਈਆਂ ਵੀ ਆ ਬਾਈ ਜੇ ਤੁਸੀਂ ਹਜੇ ਵੀ ਤੁਹਾਡੇ ਸਾਰਿਆਂ ਦੇ ਅੰਦਰ ਮਨ ਚ ਭਾਵ ਹੈਗੇ ਆ ਉਹ ਵਾਲੇ ਪਰ ਭਾਈ ਜ਼ਿਆਦਾਤਰ ਪਿੰਡਾਂ 'ਚ ਇਹ ਹਾਲਾਤ ਨੇ ਸ਼ਾਇਦ ਅਸੀਂ ਵੀ ਤਾਂ ਹੀ ਨੈਗੇਟਿਵ ਕਹਿ ਦਿੰਦੇ ਆਂ ਕਈ ਵਾਰ ਤੁਹਾਡਾ ਬਹੁਤ ਧੰਨਵਾਦ ਆ ਭਾਈ ਸਾਰਿਆਂ ਦਾ ਪਿੰਡ ਕਿਹੜਾ ਮਾਨਾ ਮੇਲਕੋਟੇ ਮਾਨਾ ਪਿੰਡ ਨਾ ਮੇਲਕੋਟੇ ਕੋਲੇ ਧੰਨਵਾਦ ਆ ਭਾਈ ਤੁਹਾਡਾ ਸੁਖਦੀਪ ਸਿੰਘ ਦੀ ਇਦਾਂ ਹੀ ਮਦਦ ਕਰਦੇ ਰਹੋ ਅਸੀਂ ਵੀ ਹੁਣ ਵੀਰੇ ਨੂੰ ਇੱਥੇ ਰੱਖਣ ਲੱਗੇ ਆਂ ਢਾਕਲ ਕਰਕੇ ਜਿੰਨੇ ਦਿਨ ਦਾ ਇਸ ਸਟੇਬਲ ਨਹੀਂ ਹੁੰਦਾ ਉਹਨਾਂ ਟਾਈਮ ਰੱਖਾਂਗੇ ਫਿਰ ਭੇਜਾਂਗੇ ਅਰਦਾਸ ਕਰਿਓ ਜਦੋਂ ਪਿੰਡ ਆ ਜਾਊਗਾ ਉਦੋਂ ਭਾਈ ਚੜ੍ਹਦੀ ਕਲਾ 'ਚ ਰਵੇ ਅਰਦਾਸ ਕਰਿਓ ਤੁਸੀਂ ਕਿਹਦੇ ਵਿੱਚ ਆਖੇ ਨੇ ਆਖੋ ਜਾ ਕੇ ਜਦ ਇਹ ਇਤਿਹਾਸ ਸਾਡਾ ਹੈ ਨਾ ਉਹ ਬੀਆਂ ਗੱਲਾਂ ਇੱਕੋ ਦਾ ਕੇ ਜਿੰਨਾ ਖੁੱਲ੍ਹ ਸਾਡੀ ਨੇ ਪਿਆ ਆਪੋ ਸੇ ਹੁੰਦਾ ਹੂੰ ਜੇ ਇਹ ਆ ਸੱਤ ਦਿਨ ਦਾ ਜਦ ਇਹ ਜਦਾ ਗਾਲਾਂ ਕੱਢਣ ਲੱਗ ਜਾਂਦਾ ਜਿਉਂ ਆਪਣੇ ਤਾਂ ਮਾਂ ਨੂੰ ਰੱਖਿਆ ਸੀ ਤਾਂ ਖਲਾ ਆ ਪਿਆ ਵੀ ਕਰਦਾ ਮਾਂ ਦਾ ਮੈਂ ਦੇ ਕਰਦਾ ਮਾਂ ਪਿਆ ਵੀ ਕਰਦਾ ਕੋਈ ਨਾ ਮਾਂ ਪਕਰਾਂਗੇ ਰਲ ਕੇ ਕਰਾਂਗੇ ਠੀਕ ਹੈ ਮਾਂ ਰਲ ਕੇ ਕਰੇ ਹੋਰ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਜੀ ਜੀ ਮਾਰ ਫੱਕਾ ਕਰਾਂ 3:30 ਵਜੇ ਸੁੱਤਾ ਗੋਲ ਨਾ ਰਹਿਗੇ 3:30 ਵਜੇ 3:30 ਵਜੇ ਫੇਰ ਹੋਗੀ